ਸਤਿ ਸ਼੍ਰੀ ਅਕਾਲ ਜੀ ਦੇਖਣ ਸੁਣਨ ਵਾਲਿਆਂ ਨੂੰ। ਅੱਜ ਤੁਹਾਨੂੰ ਦਿਖਾ ਰਹੇ ਹਾਂ ਉਤਰਾਖੰਡ ਦਾ ਟੂਰਿਸਟ ਲਈ ਮਸ਼ਹੂਰ ਥਾਂ Auli. Auli ਜੋਸ਼ੀਮਠ ਤੋਂ 10-12 ਕਿਲੋਮੀਟਰ ਉੱਪਰ ਹੈ, ਚਮੋਲੀ ਜ਼ਿਲ੍ਹੇ ਦੇ ਵਿੱਚ ਹੈ, ਚਾਈਨਾ ਬਾਰਡਰ ਦੇ ਨੇੜੇ ਤੇੜੇ ਹੈ। ਇੱਥੇ ਬਹੁਤ ਵਧੀਆ ਸਿਆਲ ਦੇ ਵਿੱਚ ਬਰਫ਼ ਪੈਂਦੀ ਹੈ ਔਰ ਦੇਖਣ ਵਾਲੀਆਂ ਨਜ਼ਾਰੇ ਨੇ, ਝੀਲ ਹੈ ਔਰ ਰੋਪਵੇ ਟਰਾਲੀ ਜਿਹਨੂੰ ਕਹਿੰਦੇ ਆ ਉਹ ਹੈ, ਚੇਅਰ ਕਾਰ ਹੈ। ਜਦੋਂ ਵੀ ਤੁਸੀਂ ਜਾਓ ਸਰਦੀ ਦੇ ਦਿਨਾਂ 'ਚ, Auli ਦੇਖਣਾ ਨਾ ਭੁੱਲਣਾ, ਜ਼ਰੂਰ ਦੇਖਣਾ Auli. ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇੱਦਾਂ ਦੇ ਹੋਰ ਚੈਨਲ ਦੇਖੋ।